ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Aam Aadmi party ਤੇ ਕਾਂਗਰਸ 30 ਜਨਵਰੀ ਨੂੰ ਮੇਅਰ ਦੀ ਚੋਣਾਂ ਚੰਡੀਗੜ੍ਹ ਵਿੱਚ ਇਕੱਠੇ ਲੜ ਰਹੀਆਂ ਨੇ, ਪਰ ਪੰਜਾਬ ਕਾਂਗਰਸ ਦੇ ਆਗੂਆਂ ਨੇ ਇਸ ਤੇ ਇਤਰਾਜ਼ ਹੈ। ਪੰਜਾਬ ਦੇ ਆਗੂ ਇਸ ਮਾਮਲੇ ਵਿੱਚ ਪਾਰਟੀ ਹਾਈਕਮਾਂਡ ਨੂੰ ਮਿਲਣ ਜਾ ਰਹੇ ਨੇ। ਉਹ ਕਹਿੰਦੇ ਹਨ ਕਿ ਸਾਨੂੰ ਇਹ ਗੱਲ ਮਨਜ਼ੂਰ ਨਹੀਂ ਹੈ। ਅਸੀਂ ਇਸ ਬਾਰੇ ਹਾਈਕਮਾਂਡ ਨੂੰ ਪਹਿਲਾਂ ਹੀ ਸੂਚਿਤ ਕਰ ਦਿੱਤਾ ਸੀ। ਸਾਡਾ ਆਪ ਨਾਲ ਕੋਈ ਸਮਝੌਤਾ ਨਹੀਂ ਹੈ, ਨਾ ਹੀ ਕੱਲ੍ਹ ਹੋਵੇਗਾ। ਇਸ ਦੇ ਨਾਲ ਹੀ ਚੰਡੀਗੜ੍ਹ ਬਾਰੇ ਅਸੀਂ ਹਾਈਕਮਾਨ ਅੱਗੇ ਆਪਣਾ ਇਤਰਾਜ਼ ਪ੍ਰਗਟ ਕਰਾਂਗੇ। ਬਾਜਵਾ ਨੇ ਕਿਹਾ ਕਿ ਉਹ ਇਸ ਮੁੱਦੇ ਤੇ ਹਾਈਕਮਾਂਡ ਨੂੰ ਮਿਲਣਗੇ। ਦਰਅਸਲ ਅੰਮ੍ਰਿਤਸਰ ਵਿੱਚ BR Ambedkar ਦੀ ਮੂਰਤੀ ਦੀ ਬੇਅਦਬੀ ਨਾਲ ਜੁੜੇ ਵਿਵਾਦ ਵਿੱਚ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਵਿੱਚ ਕਾਂਗਰਸ ਦਾ ਇੱਕ ਵਫਦ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਮਿਲਣ ਗਿਆ ਸੀ। ਜਦੋਂ ਮੀਡੀਆ ਨੇ ਉਹਨਾਂ ਨੂੰ ਪੁੱਛਿਆ ਕਿ ਉਹ ਅੰਮ੍ਰਿਤਸਰ ਵਿੱਚ ਹੋਈਆਂ ਮੇਅਰ ਦੀਆਂ ਚੋਣਾਂ ਵਿੱਚ ਆਪ ਦੇ ਖਿਲਾਫ ਰਾਜਪਾਲ ਨੂੰ ਮਿਲੇ ਹਨ, ਤਾਂ ਉਹਨਾਂ ਨੇ ਕਿਹਾ ਕਿ ਉਹ ਹਾਈ ਕੋਰਟ ਵਿੱਚ ਕੇਸ ਲੜਨ ਜਾ ਰਹੇ ਨੇ, ਪਰ ਉਹ ਚੰਡੀਗੜ੍ਹ ਵਿੱਚ ਇਕੱਠੇ ਚੋਣ ਲੜ ਰਹੇ ਨੇ। ਇਸ ਤੇ ਕਾਂਗਰਸ ਮੁਖੀ ਨੇ ਕਿਹਾ ਕਿ ਸਾਡਾ ਆਪ ਨਾਲ ਕੋਈ ਸਮਝੌਤਾ ਨਹੀਂ ਹੈ। ਅਸੀਂ ਆਪ ਵਿਰੁੱਧ ਪਾਰਟੀ ਹਾਈਕਮਾਨ ਨੂੰ ਪਹਿਲਾਂ ਹੀ ਸੂਚਿਤ ਕਰ ਦਿੱਤਾ ਹੈ। ਹੋਰ ਵੀ ਬਹੁਤ ਸਾਰੀਆਂ ਗੱਲਾਂ ਹਨ ਜੋ ਪਲੇਟਫਾਰਮ ਤੋਂ ਨਹੀਂ ਦੱਸੀਆਂ ਜਾ ਸਕਦੀਆਂ। ਅਸੀਂ ਉਹਨਾਂ ਨਾਲ ਕੋਈ ਸੰਬੰਧ ਰੱਖਣਾ ਨਹੀਂ ਹੈ। ਸਾਨੂੰ ਉਹਨਾਂ ਨਾਲ ਲੜਨਾ ਨਹੀਂ ਚਾਹੀਦਾ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਉਹ ਬੁੱਧਵਾਰ ਨੂੰ ਪਾਰਟੀ ਹਾਈਕਮਾਂਡ ਨੂੰ ਮਿਲਣਗੇ ਅਤੇ ਚੰਡੀਗੜ੍ਹ ਗੱਠਜੋੜ ਤੇ ਆਪਣਾ ਇਤਰਾਜ਼ ਪ੍ਰਗਟ ਕਰਨਗੇ।
ਅੰਮ੍ਰਿਤਸਰ ਸਾਹਿਬ ਜਿੱਥੇ ਇਹਨਾਂ ਨੇ ਜਦੋਂ ਮੈਜੋਰਿਟੀ ਨਹੀਂ ਆਈ, ਬਾਕੀ ਤਾਂ ਹਰ ਜਗ੍ਹਾ ਤੇ ਇਹਨਾਂ ਨੇ ਚੋਣਾਂ ਵੇਲੇ ਨਾਲ ਕਰਾ ਲੀਆਂ ਜਿੱਥੇ ਇਹਨਾਂ ਨੂੰ ਲੱਗਦਾ ਸੀ ਸਾਡਾ ਮੇਅਰ ਬਣੇਗਾ। ਉੱਥੇ ਵੀ ਇਹਨਾਂ ਕੋਲ ਮੈਜੋਰਿਟੀ ਨਹੀਂ ਸੀ, ਸਾਡੇ ਬੰਦੇ ਇੱਧਰ ਉੱਧਰ ਕਰਕੇ ਲੈ ਗਏ। ਲੇਕਿਨ ਅੰਮ੍ਰਿਤਸਰ ਸਾਹਿਬ ਵਿਖੇ ਕੱਲ੍ਹ ਆਮ ਆਦਮੀ ਪਾਰਟੀ ਦਾ ਪ੍ਰਧਾਨ ਵੀ ਮੌਜੂਦ ਸੀ ਤੇ ਮੰਤਰੀ ਧਾਲੀਵਾਲ ਦੀ ਡਿਊਟੀ ਲੱਗੀ ਸੀ ਔਰ ਪੁਲਿਸ ਜਿਹੜੀ ਹੈ ਉਹ ਤਾਬੜਤੋੜ ਮਤਲਬ ਕਿ ਸਾਡੇ ਕੌਂਸਲਰ ਸਾਹਿਬਾਨਾਂ ਨੂੰ ਫੜਨ ਫੜਾਉਣ ਤੇ ਲੱਗੀ ਹੋਈ ਸੀ। ਇਸੇ ਕਰਕੇ ਉਹ ਇਨਸੀਡੈਂਟ ਹੋਇਆ ਬਾਬਾ ਸਾਹਿਬ ਅੰਬੇਦਕਰ ਦਾ। 26 ਜਨਵਰੀ ਵਾਲੇ ਦਿਨ 4 ਵਜੇ ਇਸ ਤਰ੍ਹਾਂ ਇਨਸੀਡੈਂਟ ਹੋਣਾ, ਇਹਦਾ ਮਤਲਬ ਪੁਲਿਸ ਸੁੱਤੀ ਪਈ ਸੀ ਤੇ ਪੁਲਿਸ ਦਾ ਧਿਆਨ ਕੌਂਸਲਰ ਫੜਨ ਤੇ ਸੀ, ਚੁਣਾਵ ਕਰਨ। ਤੋ ਇਹਨਾਂ ਨੇ ਕੀ ਕੀਤਾ, 90 ਦਾ ਹਾਊਸ ਹੁੰਦਾ ਸੀਗਾ 90 ਦਾ, ਤੇ ਦੋ ਇਹਨਾਂ ਨੇ ਨਾਲ ਹੋਰ ਕੌਂਸਟੀਚੁਐਂਸੀ ਰੂਰਲ ਦੀਆਂ ਐਡ ਕਰ ਲਈਆਂ ਕਿ ਉਹਨਾਂ ਦੇ ਐਮਐਲਏ ਸਾਹਿਬਾਨਾਂ ਦੀਆਂ ਵੋਟਾਂ ਪਾ ਲਾਂਗੇ ਤਾਂ ਜੋ ਸਾਡੀ ਗਿਣਤੀ ਹੋਰ ਵੱਧ ਜਾਏਗੀ। 92 ਹੋ ਗਈਆਂ ਜੀ ਟੋਟਲ, ਤੇ 92 ਚੋਂ 40 ਲੋਕ ਜਿਹੜੇ ਸਾਡੇ ਨਾਲ, ਜਿਹੜੇ ਅਸੀਂ ਬੱਸ 'ਚ ਬਿਠਾ ਕੇ, ਮੈਂ ਤੇ ਬਾਜਵਾ ਸਾਹਿਬ, ਜਿਹੜੇ ਬਾਜਵਾ ਸਾਹਿਬ ਅਗਵਾਈ ਕਰ ਰਹੇ ਸੀ ਪ੍ਰਤਾਪ ਸਿੰਘ ਜੀ, ਤੇ ਅਸੀਂ ਬੱਸ 'ਚ ਬੈਠ ਕੇ ਲੈ ਕੇ ਗਏ। ਪਹਿਲਾਂ ਤਾਂ ਸਾਨੂੰ ਅਸੀਂ ਬੱਸ ਤੋਂ ਉਤਰੇ, ਕਹਿੰਦੇ ਅਸੀਂ 3:15 ਵਜੇ ਉੱਥੇ ਪਹੁੰਚ ਗਏ। ਸਾਨੂੰ ਖੱਜਲ ਖਰਾਬ ਕੀਤਾ ਗਿਆ, ਜਾਣ ਬੁੱਝ ਕੇ ਕਮਿਸ਼ਨਰ ਬਾਹਰ ਆ ਕੇ ਖੜਾ ਹੋ ਗਿਆ। ਸਾਡੇ ਬੰਦੇ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਜਾ ਰਿਹਾ ਸੀ। ਕਿਹਾ ਜਾ ਰਿਹਾ ਸੀ ਵੀ 4 ਵਜੇ ਤੱਕ ਇਹਨਾਂ ਦਾ ਟਾਈਮ ਬਾਹਰ ਹੀ ਵੇਟ ਕਰੋ। ਜਦੋਂ ਫਿਰ ਮੈਂ, ਸੋਨੀ ਸਾਹਿਬ, ਬਾਜਵਾ ਸਾਹਿਬ, ਔਜਲਾ ਸਾਹਿਬ ਗੇਟ ਟੱਪ ਕੇ ਗਏ, ਤਾਂ ਫੇਰ ਉਹਨਾਂ ਨੇ ਸਾਡੇ ਕਾਉਂਸਲਰ ਸਾਹਿਬਾਨਾਂ ਨੂੰ ਅੰਦਰ ਜਾਣ ਦਿੱਤਾ। 41 ਤਾਂ ਸਾਡੇ ਸੀ ਜਨਾਬ, 4 ਅਕਾਲੀ ਦਲ ਦੇ ਕਾਉਂਸਲਰ ਸਨ ਜਿਨ੍ਹਾਂ ਨੂੰ ਵਿਕਰਮ ਮਜੀਠੀਆ ਲੈ ਕੇ ਆਇਆ, ਉਹ ਅੰਦਰ ਬੜੀ ਮੁਸ਼ਕਲ ਨਾਲ ਉਹ ਵੀ ਉਹਨਾਂ ਨੇ ਭੇਜੇ। 7 ਬੀਜੇਪੀ ਦੇ ਕਾਉਂਸਲਰ ਸਾਥੀ ਸਨ। ਇਹ ਟੋਟਲ ਲਗਭਗ 52 ਹੋ ਗਏ, ਲਗਭਗ ਨਹੀਂ, ਟੋਟਲ ਫਿਗਰ 52 ਹੋ ਗਈ, 92 ਚੋਂ 52 ਦੀ ਫਿਗਰ। ਹੁਣ ਅੰਦਰ ਗਏ, ਅੰਦਰ ਜਦੋਂ ਗਏ ਤਾਂ ਉੱਥੇ ਸਹੁੰ ਚੱਕ ਸਮਾਗਮ ਹੋਇਆ। ਕਮਿਸ਼ਨਰ ਬਾਜਵਾ ਸਾਹਿਬ ਦੱਸਣਗੇ, ਸੋ ਕਮਿਸ਼ਨਰ ਦੇ ਕੁਰਸੀ ਤੇ ਬਹਿੰਦਿਆਂ ਸਾਰ ਕੇਵਲ ਸਿੱਧੇ ਨਾਂ ਪੜ੍ਹ ਕੇ ਸੁਣਾ ਦਿੱਤੇ ਗਏ। ਹਾਲਾਂਕਿ ਵੀਡੀਓਗ੍ਰਾਫੀ ਹੋਣੀ ਸੀ, ਹੱਥ ਖੜੇ ਕਰਾਉਣੇ ਸੀ, ਮਾਨਯੋਗ ਹਾਈ ਕੋਰਟ ਦੀਆਂ ਹਦਾਇਤਾਂ ਸਨ, ਪੁਲਿਸ ਪ੍ਰੋਟੈਕਸ਼ਨ ਦੇਣੀ ਹੈ ਕਾਉਂਸਲਰ ਸਾਹਿਬਾਨਾਂ ਨੂੰ, ਜਿੱਥੇ ਕਿ ਪੁਲਿਸ ਸਾਨੂੰ ਹੀ ਸਾਡੇ ਕਾਉਂਸਲਰਾਂ ਨੂੰ ਡਰਾ ਰਹੀ ਸੀ, ਉਹਨਾਂ ਨੇ ਕਿਹਾ ਸੀ ਪ੍ਰੋਟੈਕਸ਼ਨ ਦਿਓ, ਤੇ ਬਿਨਾਂ ਹੱਥ ਖੜੇ ਕੀਤਿਆਂ ਅੰਦਰ ਕੇਵਲ ਨਾਂ ਪੜ੍ਹ ਕੇ ਕਾਉਂਸਲਰ ਸਾਹਿਬਾਨ ਸੁਣਾ ਦਿੱਤਾ ਗਿਆ ਕਿ ਫਲਾਨਾ ਮੇਅਰ, ਫਲਾਨਾ ਸੀਨੀਅਰ ਡਿਪਟੀ ਮੇਅਰ ਤੇ ਫਲਾਨਾ ਡਿਪਟੀ ਮੇਅਰ। ਅੰਦਰ ਰੌਲਾ ਪੈ ਗਿਆ ਜੀ ਤੇ 52 ਦੇ 52 ਲੋਕ ਉੱਥੇ ਫਿਰ ਆਪਦਾ ਪ੍ਰਦਰਸ਼ਨ ਕਰਦੇ ਰਹੇ, ਲੜਾਈ ਲੜਦੇ ਰਹੇ, ਅੰਦਰ ਅੰਦਰ ਲੜਾਈ ਲੜਦੇ ਰਹੇ ਔਰ ਘੰਟਾ ਜੱਦੋਜਹਿਦ ਕਰਨ ਤੋਂ ਬਾਅਦ ਮਗਰਲੇ ਗੇਟ ਥਾਣੀ ਆਮ ਆਦਮੀ ਪਾਰਟੀ ਦੇ ਕੌਂਸਲਰ ਤੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਜਿਹੜੇ ਸੀ, ਉਹ ਮਗਰਲੇ ਗੇਟ ਚੋਂ ਬਾਹਰ ਕੱਢ ਦਿੱਤੇ ਗਏ, ਜਿਹੜਾ ਸਭ ਕੁਝ ਪ੍ਰੈਸ ਨੇ ਵੇਖਿਆ। ਤੇ ਸਾਡੇ ਲੋਕਾਂ ਦੀ ਅਸੀਂ ਬਾਹਰ ਆ ਕੇ 41 ਬੰਦਿਆਂ ਦੀ ਜਿਵੇਂ ਪਰੇਡ ਕਰਾਈ ਦੀ ਹੈ, ਇੱਕ ਥਾਂ ਤੇ ਖੜੇ ਕਰਕੇ 41 ਦੇ 41 ਤਾਂ ਇਕੱਠ ਉਹ ਗਿਣਾਏ, 4 ਅਕਾਲੀ ਦਲ ਵਾਲਿਆਂ ਨੇ ਆਪਣੇ ਗਿਣਾਏ ਕਿ ਆਹ 4 ਸਾਡੇ ਖੜੇ ਤੇ 7 ਜਿਹੜੇ ਆ ਉਹ ਬੀਜੇਪੀ ਦੇ ਲੋਕਾਂ ਨੇ ਗਿਣਾਏ। ਅੱਜ ਵੀ ਉਹ ਇਹ ਗੱਲ ਕਹਿੰਦੇ ਆ ਸਾਰੇ, ਸਾਡੇ 41 ਦੀ ਤੇ ਦੂਜੀਆਂ ਦੀਆਂ ਪਾਰਟੀ ਦੀ ਵੀ ਅਸੀਂ 52 ਦੇ 52 ਐਫੀਡੇਵਿਟ ਦੇਣ ਨੂੰ ਤਿਆਰ ਹੈ। ਅੰਦਰ ਚੋਣ ਨਾਮ ਦੀ ਕੋਈ ਚੀਜ਼ ਹੋਈ ਨਹੀਂ, ਕਿਸੇ ਨੇ ਹੱਥ ਨਹੀਂ ਖੜਾ ਕਰਾਇਆ, ਕਿਸੇ ਨੇ ਗੱਲਬਾਤ ਨਹੀਂ ਕੀਤੀ, ਕੇਵਲ ਅਨਾਉਂਸ ਕਰ ਦਿੱਤਾ ਗਿਆ। ਸੋ ਇਹ ਤਮਾਮ ਚੀਜ਼ਾਂ ਤੋਂ ਬਾਅਦ ਫਿਰ ਮੈਂ ਤੇ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਅਸੀਂ ਉੱਥੇ ਧਰਨਾ ਲਾਇਆ, ਬੈਠੇ ਰਹੇ ਔਰ ਅੱਜ ਅਸੀਂ ਹਾਈ ਕੋਰਟ 'ਚ ਪਟੀਸ਼ਨ ਵੀ ਦਾਇਰ ਜਿਹੜੀ ਕੀਤੀ ਹੈ, ਜਿਹੜਾ ਮੇਰੇ ਖਿਆਲ ਕੱਲ੍ਹ ਤੇ ਉਹ ਲੱਗੀ ਹੈ। ਗਵਰਨਰ ਸਾਹਿਬ ਨੂੰ ਅੱਜ ਅਸੀਂ ਟਾਈਮ ਲੈ ਕੇ ਮਿਲਣ ਵਾਸਤੇ ਆਏ ਸਾਂ। ਅਸੀਂ ਮੰਗ ਕੀਤੀ ਹੈ ਕਿ ਇੱਕ ਤਾਂ ਇਨਕੁਆਇਰੀ ਹੋਣੀ ਚਾਹੀਦੀ ਔਰ ਦੂਸਰੀ ਸਾਡੀ ਮੰਗ ਹੈ ਕਿ ਇਹ ਇਲੈਕਸ਼ਨ ਇਨਕੁਆਇਰੀ ਤੋਂ ਨਾਲ ਨਾਲ ਤੁਹਾਨੂੰ ਪਤਾ ਲੱਗ ਜਾਏਗਾ, ਇਹ ਦੁਬਾਰਾ ਹੋਣਾ ਚਾਹੀਦਾ। ਔਰ ਤੀਜੀ ਸਾਡੀ ਮੰਗ ਹੈ ਕਿ ਜਿਹੜੇ ਅਫਸਰ, ਖਾਸ ਕਰਕੇ ਡਿਵੀਜ਼ਨਲ ਕਮਿਸ਼ਨਰ ਤੇ ਪੰਜਾਬ ਪੁਲਿਸ ਦੇ ਕਮਿਸ਼ਨਰ, ਜੋ ਪੁਲਿਸ ਦਾ ਰਵੱਈਆ ਸਨ, ਉਹ ਜਿਹੜੇ ਇਨਵੋਲਵ ਸੀਗੇ ਇਸ ਧਾਂਦਲੀ ਦੇ ਵਿੱਚ, ਡੈਮੋਕ੍ਰੇਸੀ ਦਾ ਕਤਲ ਕਰਨ ਦੇ ਵਿੱਚ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਔਰ ਸਾਨੂੰ ਗਵਰਨਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਬਿਲਕੁਲ ਇਹਨਾਂ ਅਫਸਰਾਂ ਤੇ ਲੀਗਲ ਓਪੀਨੀਅਨ ਲੈ ਕੇ ਉਹਨਾਂ ਨੇ ਨਾਲ ਦੀ ਨਾਲ ਹੀ ਆਰਡਰ ਕੀਤੇ ਹੈ ਕਿ ਮਿਸਟਰ ਜੈਨ ਦਾ ਨਾਮ ਲੈ ਰਹੇ ਸੀ ਕਿ ਉਹਨਾਂ ਨੂੰ ਬੁਲਾਇਆ ਜਾਵੇ ਔਰ ਲੀਗਲ ਓਪੀਨੀਅਨ ਲੈ ਕੇ ਬਣਦੀ ਕਾਰਵਾਈ ਇਹਨਾਂ ਅਫਸਰਾਂ ਤੇ ਤੇ ਇਸ ਚੁਣਾਵੀ ਪ੍ਰਕਿਰਿਆ ਦੀ ਇਨਕੁਆਇਰੀ ਇਹ ਹੋਣੀ ਚਾਹੀਦੀ। ਸੋ ਅੱਗੇ ਕੀ ਹੁੰਦਾ, ਉਸ ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ। ਸੋ ਮੈਂ ਇਹੀ ਦੱਸਣਾ ਚਾਹੁੰਦਾ ਸੀ। ਮੈਂ ਬੇਨਤੀ ਕਰਾਂਗਾ ਹੁਣ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸੀਐਲਪੀ ਦੇ ਲੀਡਰ, ਜਿਹੜੀਆਂ ਹੋਰ ਸਾਰੀਆਂ ਬਹੁਤ ਸਾਰੀਆਂ ਗੱਲਾਂ ਉਹਨਾਂ ਤੋਂ ਉਹ ਤੁਹਾਨੂੰ ਜਾਣੂ ਕਰਾਉਣਗੇ। ਸਰਦਾਰ ਪ੍ਰਤਾਪ ਸਿੰਘ ਬਾਜਵਾ।
ਉਹ ਬਰੀਫਿੰਗ ਰਾਜਾ ਵੜਿੰਗ ਜੀ ਨੇ ਤੇ ਸਾਡੇ ਸਾਥੀਆਂ ਨੇ ਸਾਰੀ ਕਰ ਦਿੱਤੀ। ਸਾਨੂੰ ਪੂਰਨ ਫੇਥ ਹੈ, ਆਨਰੇਬਲ ਕੋਰਟ ਜਿਹੜੀ ਹੈ, ਜਿਹੜਾ ਦਿਨ ਦਿਹਾੜੇ ਡਾਕਾ ਵੱਜਿਆ ਡੈਮੋਕ੍ਰੇਸੀ, ਇਹ ਇਲੈਕਸ਼ਨ ਨਹੀਂ ਹੋਈ। ਇਹ ਇਲੈਕਸ਼ਨ ਇਹਨਾਂ ਨੇ ਬਕਾਇਦਾ ਤੌਰ ਫਜਡ ਇਲੈਕਸ਼ਨ, ਲੁੱਟੀ ਇਲੈਕਸ਼ਨ ਹੈ, ਕਰਾਈ ਇਲੈਕਸ਼ਨ। ਅੱਜ ਵੀ ਸਾਡੇ ਤੋਂ ਜਿਨ੍ਹਾਂ ਨੇ ਇਹਨਾਂ ਨੂੰ ਵੋਟ ਨਹੀਂ ਪਾਏ, 52 ਦੀ ਲਿਸਟ ਹੈ ਬੰਦਿਆਂ ਦੀ, ਜਿਹੜੇ ਸਾਰੇ ਵਿਲਿੰਗ ਨੇ ਐਫੀਡੇਵਿਟ ਦੇਣ, and most probably affidavits high court ਨੂੰ ਪ੍ਰੋਵਾਈਡ ਕੀਤੇ ਗਏ। ਉਹ ਸਾਨੂੰ ਬੜਾ ਅਫਸੋਸ ਹੁੰਦਾ ਹੈ, ਸ਼ਰਮ ਦੀ ਗੱਲ ਹੈ ਕਿ ਕਿਸ ਕਿਸਮ ਦੀ ਇਹ ਧਾਂਦਲੀ ਇਹਨਾਂ ਨੇ ਮਚਾਈ ਹੈ। ਇਸ ਕਿਸਮ ਦੀ ਇਲੈਕਸ਼ਨ ਨੂੰ ਕੀ ਟੁੱਟਿਆ ਸੀ? ਅਸੀਂ ਤੇ ਇਸ ਫਰਜ਼ੀਵਾਦ ਨੂੰ ਵੀ ਗੱਲ ਕਹੀ ਸੀ ਕਿ ਜੇ ਕੰਮ ਹੀ ਕਰਨਾ ਸੀ ਤੇ ਨੋਮੀਨੇਸ਼ਨ ਕਰਾ ਦੇਣੀ ਬੈਟਰ। ਜੇ ਤੁਸੀਂ ਇਹ ਕੰਮ ਹੀ ਕਰਨਾ, ਜਿੱਥੇ ਜੋ ਹੁਣ ਫਗਵਾੜੇ ਵੀ ਕਲੀਅਰ ਕੱਟ ਇੰਸਟਰਕਸ਼ਨ ਸੀ ਇਲੈਕਸ਼ਨ ਕਰਾਓ, ਜਦੋਂ ਵੇਖਿਆ ਨੰਬਰ ਨਹੀਂ ਹੋਇਆ, ਪੋਸਟਪੋਨ ਕਰ ਦਿੱਤਾ। ਇੱਥੇ ਕਲੀਅਰ ਕੱਟ ਇੰਸਟਰਕਸ਼ਨ ਸੀ ਇਲੈਕਸ਼ਨ ਜ਼ਰੂਰ ਕਰਵਾਓ, ਉਹਨਾਂ ਨੇ ਉਹਦਾ ਐਡਵਾਂਟੇਜ ਲੈਂਦੇ ਹੋਏ ਫਗਵਾੜੇ ਦਾ, ਉਹਨਾਂ ਨੇ ਇੱਥੇ ਆ ਕੇ ਵਨ ਵੇ ਇਲੈਕਸ਼ਨ, ਕੋਈ ਬੰਦਿਆਂ ਦੀ ਸੁਣਵਾਈ ਨਹੀਂ ਕੀਤੀ ਗਈ। ਸੋ ਅਸੀਂ ਆਪਣੀ ਇਹ ਗੱਲ ਪੰਜਾਬ ਦੇ ਲੋਕਾਂ ਦੇ ਸਾਹਮਣੇ, ਪ੍ਰੈਸ ਦੇ ਸਾਹਮਣੇ ਰੱਖਣ ਵਾਸਤੇ ਆਏ ਆ ਕਿ ਟੋਟਲ ਜਿਹੜਾ ਇਹ ਮੁਜ਼ਾਹਰਾ ਅਸੀਂ ਵੇਖਿਆ, ਇਹਦੇ ਵਿੱਚ ਆਮ ਆਦਮੀ ਪਾਰਟੀ ਨੇ ਸ਼ੋਅ ਕਰ ਦਿੱਤਾ, this is a party with a difference. Anna Hazare ji ਦੀ ਸੋਚ ਤੇ ਡਟ ਕੇ ਪਹਿਰਾ ਦੇ ਰਹੇ ਨੇ। ਇਸੇ ਗੱਲ ਕਾਰਨ ਅੰਨਾ ਜੀ ਜਿਹੜੇ ਨੇ, ਉਹਨਾਂ ਨੇ ਖੁਦ ਇੱਕ ਵੀਡੀਓ ਜਾਰੀ ਕਰਕੇ ਕਹੀ ਇਹ ਗੱਲ ਕਿ ਮੈਨੂੰ ਖਾਬੋ ਖਿਆਲ ਵਿੱਚ ਵੀ ਇਹ ਗੱਲ ਕਦੀ ਨਹੀਂ ਸੀ ਆਈ ਕਿ ਅਰਵਿੰਦ ਕਦੀ ਸ਼ਰਾਬ ਦੇ ਘੁਟਾਲੇ ਵਿੱਚੋਂ ਪੈਸੇ ਲੈ ਕੇ ਆਪਣੀ ਸਿਆਸਤ ਚਲਾਏ। ਤੋਂ